ਦੋਸਤੋ, ਸਾਲ ਦੋ ਹਜ਼ਾਰ ਚੌਵੀ ਖਤਮ ਹੋਣ ਨੂੰ ਹੈ, ਸਿਰਫ ਇੱਕ ਮਹੀਨਾ ਰਹਿ ਗਿਆ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੇਵ ਤਿੰਨ ਰਾਸ਼ੀ ਵਾਲਿਆਂ ਨੂੰ ਬਹੁਤ ਮਾਲਾਮਾਲ ਕਰਨ ਵਾਲੇ ਹਨ। ਇਹ ਤਿੰਨ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ ਬਹੁਤ ਲੱਕੀ ਰਹਿਣ ਵਾਲਾ ਹੈ। ਦੋਸਤੋ, ਜਦੋਂ ਵੀ ਕੋਈ ਗ੍ਰਹਿ ਇੱਕ ਰਾਸ਼ੀ ਤੋਂ ਨਿਕਲ ਕੇ ਦੂਜੀ ਰਾਸ਼ੀ ਵਿੱਚ ਜਾਂਦਾ ਹੈ ਤਾਂ ਗ੍ਰਹਿਾਂ ਦੀ ਚਾਲ ਬਦਲ ਜਾਂਦੀ ਹੈ, ਜਿਸ ਨਾਲ ਇਹ ਤਿੰਨ ਰਾਸ਼ੀ ਵਾਲਿਆਂ ਨੂੰ ਬਹੁਤ ਲਾਭ ਹੋਣ ਵਾਲਾ ਹੈ। ਪਰ ਕੁਝ ਰਾਸ਼ੀ ਵਾਲਿਆਂ ਨੂੰ ਹੱਦ ਤੋਂ ਵੱਧ ਮਿਹਨਤ ਕਰਨ ਤੋਂ ਬਾਅਦ ਵੀ ਉਹਨਾਂ ਦੀ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਨਾਲ ਹੀ ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਵੀ ਕੰਮ ਵਿੱਚ ਰੁਕਾਵਟਾਂ ਆਉਂਦੀਆਂ ਹਨ। ਪਰ ਅੱਜ ਆਪਾਂ ਉਹ ਰਾਸ਼ੀ ਬਾਰੇ ਗੱਲ ਕਰਾਂਗੇ ਜਿਨ੍ਹਾਂ ਉੱਪਰ ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੀ ਵਿਸ਼ੇਸ਼ ਕਿਰਪਾ ਹੋਣ ਵਾਲੀ ਹੈ। ਇਹ ਰਾਸ਼ੀ ਵਾਲਿਆਂ ਨੂੰ ਬੇਅੰਤ ਧਨ ਦੌਲਤ ਤੇ ਸੁੱਖ ਸ਼ਾਂਤੀ ਮਿਲ ਸਕਦੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤਾਂ ਕਿ ਜ਼ਰੂਰੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਦੋਸਤੋ, ਸ਼ਨੀਵਾਰ ਨੂੰ ਸ਼ਨੀ ਦੇਵ ਦਾ ਦਿਨ ਹੁੰਦਾ ਹੈ। ਇਸ ਦਿਨ ਸ਼ਨੀ ਦੇਵ ਦੀ ਪੂਜਾ ਕਰਕੇ ਉਹਨਾਂ ਦੀ ਵਿਸ਼ੇਸ਼ ਕਿਰਪਾ ਮਿਲਦੀ ਹੈ, ਜਿਸ ਨਾਲ ਤੁਹਾਨੂੰ ਚੰਗੀ ਸਿਹਤ ਤੇ ਧਨ ਦੌਲਤ ਵਿੱਚ ਲਾਭ ਹੁੰਦਾ ਹੈ। ਚਲੋ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਸ਼ਨੀ ਦੇਵ ਸਾਲ ਦੋ ਹਜ਼ਾਰ ਪੱਚੀ ਵਿੱਚ ਮਾਲਾਮਾਲ ਕਰਨ ਵਾਲੇ ਹਨ। ਦੋ ਹਜ਼ਾਰ ਪੱਚੀ ਵਿੱਚ ਜੋ ਪਹਿਲੀ ਰਾਸ਼ੀ ਮਾਲਾਮਾਲ ਹੋਣ ਵਾਲੀ ਹੈ ਉਹ kark rashi ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ kark rashi ਵਾਲਿਆਂ ਤੇ ਸ਼ਨੀ ਦੇਵ ਦੀ ਬਹੁਤ ਕਿਰਪਾ ਹੋਣ ਵਾਲੀ ਹੈ ਤੇ ਬਹੁਤ ਧਨ ਲਾਭ ਹੋ ਸਕਦਾ ਹੈ। kark rashi ਵਾਲਿਆਂ ਤੇ ਜੋ ਵੀ ਪਰੇਸ਼ਾਨੀਆਂ ਚੱਲਦੀਆਂ ਆ ਰਹੀਆਂ ਸੀ ਉਹ ਸਾਲ ਦੋ ਹਜ਼ਾਰ ਪੱਚੀ ਵਿੱਚ ਖਤਮ ਹੋ ਸਕਦੀਆਂ ਹਨ। ਜੇਕਰ kark rashi ਵਾਲਿਆਂ ਤੇ ਕੋਈ ਪੁਰਾਣਾ ਕੋਰਟ ਕਚਹਿਰੀ ਦਾ ਮੁਕੱਦਮਾ ਵੀ ਚੱਲਦਾ ਸੀ ਤਾਂ ਉਹ ਇਸ ਸਾਲ ਖਤਮ ਹੋ ਸਕਦਾ ਹੈ, ਕਿਉਂਕਿ ਇਹਨਾਂ ਤੇ ਸ਼ਨੀ ਦੇਵ ਦੀ ਕਿਰਪਾ ਹੋਣ ਵਾਲੀ ਹੈ।
ਸ਼ਨੀ ਦੇਵ ਨੂੰ ਨਿਆਂ ਦਾ ਦੇਵਤਾ ਵੀ ਕਿਹਾ ਜਾਂਦਾ ਹੈ, ਇਸ ਲਈ ਤੁਹਾਨੂੰ ਕੋਰਟ ਦੇ ਮੁਕੱਦਮੇ ਵਿੱਚ ਵਧੀਆ ਜਿੱਤ ਹਾਸਲ ਹੋ ਸਕਦੀ ਹੈ। ਕਰਕ ਰਾਸ਼ੀ ਵਾਲਿਆਂ ਨਾਲ ਘਰ ਵਿੱਚ ਨਵੇਂ ਮੈਂਬਰ ਜੁੜ ਸਕਦੇ ਹਨ। ਜੋ ਵੀ ਕਰਕ ਰਾਸ਼ੀ ਵਾਲੇ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ ਤੇ ਉਹਨਾਂ ਨੂੰ ਅਚਾਨਕ ਧਨ ਲਾਭ ਵੀ ਹੋ ਸਕਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਕਰਕ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਬਣੀ ਰਹੇਗੀ ਤੇ ਨਾਲ ਹੀ ਕਰਕ ਰਾਸ਼ੀ ਵਾਲੇ ਜੇਕਰ ਵਿਦੇਸ਼ ਯਾਤਰਾ ਦੇ ਯੋਗ ਦਾ ਸੁਪਨਾ ਦੇਖ ਰਹੇ ਹਨ ਤਾਂ ਦੋ ਹਜ਼ਾਰ ਪੱਚੀ ਵਿੱਚ ਉਹਨਾਂ ਦਾ ਇਹ ਸੁਪਨਾ ਸਾਕਾਰ ਹੋ ਸਕਦਾ ਹੈ। ਦੋਸਤੋ, ਦੋ ਹਜ਼ਾਰ ਪੱਚੀ ਵਿੱਚ ਜੋ ਦੂਜੀ ਰਾਸ਼ੀ ਜਿਸ ਤੇ ਸ਼ਨੀ ਦੇਵ ਦੀ ਕਿਰਪਾ ਹੋਣ ਵਾਲੀ ਹੈ, ਉਹ ਵ੍ਰਿਸ਼ਭ ਰਾਸ਼ੀ ਹੈ। ਵ੍ਰਿਸ਼ਭ ਰਾਸ਼ੀ ਸਾਲ ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੇਵ ਦੀ ਬਹੁਤ ਕਿਰਪਾ ਹੋਣ ਵਾਲੀ ਹੈ, ਕਿਉਂਕਿ ਵ੍ਰਿਸ਼ਭ ਰਾਸ਼ੀ ਵਾਲਿਆਂ ਦੇ ਦੇਵ ਗੁਰੂ ਭਗਵਾਨ ਹਨੂਮਾਨ ਜੀ ਹਨ ਤੇ ਸ਼ਨੀ ਦੀ ਗਤੀ ਵਿੱਚ ਭਗਵਾਨ ਹਨੂਮਾਨ ਜੀ ਦੀ ਕਿਰਪਾ ਵ੍ਰਿਸ਼ਭ ਰਾਸ਼ੀ ਵਾਲਿਆਂ ਤੇ ਬਹੁਤ ਹੁੰਦੀ ਹੈ। ਵ੍ਰਿਸ਼ਭ ਰਾਸ਼ੀ ਵਾਲੇ ਆਪਣੀ ਮਿਹਨਤ ਨਾਲ ਬਹੁਤ ਤਰੱਕੀ ਤੇ ਧਨ ਦੌਲਤ ਵਿੱਚ ਵਾਧਾ ਕਰ ਸਕਦੇ ਹਨ। ਜੇਕਰ ਵ੍ਰਿਸ਼ਭ ਰਾਸ਼ੀ ਵਾਲੇ ਬਹੁਤ ਸਮੇਂ ਤੋਂ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਦੋ ਹਜ਼ਾਰ ਪੱਚੀ ਵਿੱਚ ਤੁਹਾਡਾ ਵਿਦੇਸ਼ ਦਾ ਯੋਗ ਬਣ ਸਕਦੇ ਹਨ। ਜੋ ਵੀ ਕੰਮ ਤੁਹਾਡੇ ਰੁਕੇ ਹੋਏ ਸੀ, ਸਭ ਪੂਰੇ ਹੋਣੇ ਸ਼ੁਰੂ ਹੋ ਜਾਣਗੇ ਤੇ ਨਾਲ ਹੀ ਨਾਲ ਜੋ ਲੰਬੇ ਸਮੇਂ ਦੀਆਂ ਪਰੇਸ਼ਾਨੀਆਂ ਸੀ, ਉਹ ਖਤਮ ਹੋ ਜਾਣਗੀਆਂ ਤੇ ਤੁਹਾਨੂੰ ਆਰਥਿਕ ਤੌਰ ਤੇ ਕਾਫੀ ਫਾਇਦਾ ਹੋਵੇਗਾ। ਜੇਕਰ ਤੁਹਾਡੀ ਸਿਹਤ ਵੀ ਕਾਫੀ ਸਮੇਂ ਤੋਂ ਖਰਾਬ ਸੀ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਤੁਹਾਡੀ ਸਿਹਤ ਠੀਕ ਠਾਕ ਹੋ ਜਾਵੇਗੀ। ਅਗਲੀ ਰਾਸ਼ੀ ਵਾਲਿਆਂ ਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੀ ਸਾਢੇ ਸਾਤੀ ਤੋਂ ਮੁਕਤੀ ਮਿਲ ਸਕਦੀ ਹੈ। ਮਕਰ ਰਾਸ਼ੀ ਵਾਲਿਆਂ ਤੇ ਸਾਲ ਦੋ ਹਜ਼ਾਰ ਪੱਚੀ ਬਹੁਤ ਭਾਗਾਂ ਵਾਲਾ ਰਹਿਣ ਵਾਲਾ ਹੈ, ਕਿਉਂਕਿ ਇਸ ਸਾਲ ਸ਼ਨੀ ਦੇਵ ਦੀ ਦ੍ਰਿਸ਼ਟੀ ਇਸ ਰਾਸ਼ੀ ਵਾਲਿਆਂ ਤੇ ਖਤਮ ਹੋ ਜਾਣ ਵਾਲੀ ਹੈ।
ਕਿਉਂਕਿ ਮਕਰ ਰਾਸ਼ੀ ਵਾਲਿਆਂ ਦੇ ਗੁਰੂ ਖੁਦ ਸ਼ਨੀ ਦੇਵ ਹਨ ਤੇ ਮਕਰ ਰਾਸ਼ੀ ਵਾਲਿਆਂ ਤੇ ਸ਼ਨੀ ਦੇਵ ਦੀ ਅਪਾਰ ਕਿਰਪਾ ਹੋਣ ਵਾਲੀ ਹੈ, ਜਿਸ ਕਰਕੇ ਮਕਰ ਰਾਸ਼ੀ ਵਾਲਿਆਂ ਨੂੰ ਧਨ ਦੌਲਤ ਤੇ ਚੰਗੀ ਸਿਹਤ ਮਿਲ ਸਕਦੀ ਹੈ। ਜੇਕਰ ਤੁਸੀਂ ਨੌਕਰੀ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਧੀਆ ਨੌਕਰੀ ਮਿਲ ਸਕਦੀ ਹੈ ਤੇ ਨਾਲ ਹੀ ਨੌਕਰੀ ਵਿੱਚ ਤਰੱਕੀ ਵੀ ਹੋ ਸਕਦੀ ਹੈ। ਜੇਕਰ ਤੁਹਾਡਾ ਆਪਣਾ ਕਾਰੋਬਾਰ ਹੈ ਤਾਂ ਤੁਹਾਡੇ ਕਾਰੋਬਾਰ ਵਿੱਚ ਬਹੁਤ ਵਾਧਾ ਹੋ ਸਕਦਾ ਹੈ ਤੇ ਜੇਕਰ ਤੁਸੀਂ ਵੀ ਸ਼ੇਅਰ ਬਾਜ਼ਾਰ ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਬਹੁਤ ਲਾਭ ਹੋ ਸਕਦਾ ਹੈ। ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਬਣਿਆ ਰਹੇਗਾ ਤੇ ਤੁਹਾਡੇ ਮਾਨ ਸਨਮਾਨ ਵਿੱਚ ਵਰਿੱਧੀ ਹੋਵੇਗੀ। ਸਾਲ ਦੋ ਹਜ਼ਾਰ ਪੱਚੀ ਨੂੰ ਹੋਰ ਵੀ ਜ਼ਿਆਦਾ ਸ਼ੁਭ ਬਣਾਉਣ ਲਈ ਪਾਣੀ ਵਿੱਚ ਕਾਲੇ ਤਿਲ ਪਾ ਕੇ ਸ਼ਿਵਲਿੰਗ ਤੇ ਚੜਾਓ, ਜਿਸ ਨਾਲ ਤੁਹਾਨੂੰ ਸ਼ਨੀ ਦੇਵ ਤੇ ਮਹਾਦੇਵ ਦੀ ਕਿਰਪਾ ਪ੍ਰਾਪਤ ਹੋਵੇਗੀ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।